ਕੀ ਨਾਂ ਭਾਈ ਤੁਹਾਡਾ?
ਮੇਰਾ ਨਾਮ ਸੁਖਦੇਵ ਸਿੰਘ ਜੀ।
ਸਰਪੰਚ ਤੁਸੀਂ ਮੌਜੂਦਾ ਪਿੰਡ?
ਹਾਂਜੀ, ਮੌਜੂਦਾ।
ਕੀ ਮਸਲਾ ਕੀ ਹੈ ਜਿਹੜਾ ਜ਼ਮੀਨ 'ਚ ਇਕੱਠੇ ਹੋਏ ਜੀ?
ਮਸਲਾ ਇਹ ਹੈ ਕਿ ਜਿਹੜਾ ਅੱਜ ਆਪਣੀ ਗੜੇਮਾਰ ਹੋਈ ਅੱਜ ਆਪਣੇ, ਤੇ ਉਹ ਕਣਕ ਜਿਹੜੀ ਆਪਣੇ ਬਹੁਤ ਨੁਕਸਾਨ ਹੋਇਆ, 95% ਨੁਕਸਾਨ ਹੋਇਆ। ਤੇ ਜ਼ਿਮੀਂਦਾਰ ਦੇ ਤੇ ਅੱਗੇ ਪੱਲੇ ਕੱਖ ਨਹੀਂਗਾ।
ਕਿਹੜਾ ਪਿੰਡ ਹੈ ਇਹ?
ਆਪਣਾ ਘਰਿਆਲੀ ਦਾਸੂਵਾਲ ਜੀ।
ਤੇ ਕਿੰਨਾ ਰਕਬਾ ਤਕਰੀਬਨ ਜਿਹੜਾ ਖਰਾਬ ਹੋਇਆ?
ਇਹ 470 ਕਿੱਲੇ ਹੈ ਜੀ ਮੇਰੇ ਪਿੰਡ ਦੀ।
ਤੇ ਕਿੰਨੀ ਸਾਰੀ ਖਰਾਬ ਹੋ ਗਈ?
ਸਾਰੇ ਪਿੰਡ ਹੀ ਸਾਰਾ ਖਰਾਬ, ਯਾਨੀ ਕਿ ਸਾਰੇ ਪਿੰਡ ਨੂੰ ਗੜਾ ਵਰਿਆ।
ਤੇ ਇਸ ਤੋਂ ਇਲਾਵਾ ਕਿੱਥੇ ਕਿੱਥੇ ਗੜੇਮਾਰੀ ਹੋਈ ਹੋਰ ਤਾਂ?
ਮੈਂ ਤਾਂ ਆਪਣੇ ਪਿੰਡ ਦਾ ਹੀ ਰੱਖਿਆ ਜੀ ਧਿਆਨ, ਬਾਕੀ ਇੱਧਰ ਕਹਿੰਦੇ ਸਵਾਜਪੁਰਾ, ਦਿਆਲਪੁਰਾ, ਮੱਖੀ, ਕਲਸੀਆਂ, ਧਾਰੀਵਾਲ ਵੀ ਕਹਿੰਦੇ ਦੱਸਦੇ ਆ।
ਕਿੰਨਾ ਕੁ ਮਤਲਬ ਕਿ ਗੜਾ ਜਿਹੜਾ ਕਿੰਨਾ ਕੁ ਚਿਰ ਪੈਂਦਾ ਰਿਹਾ ਹੈ?
ਇਹ ਗੜਾ 10 ਮਿੰਟ ਪੂਰਾ ਵਰਿਆ ਗੜਾ ਜੀ।
ਤੇ
ਕਣਕ ਹੈ ਤੇ ਕਣਕ ਤਾਂ ਤੁਹਾਡੇ ਸਾਹਮਣੇ
ਨਾਲ ਝਾਂਜਾ ਹੈ ਜੀ ਬੜਾ ਜ਼ਿਆਦਾ।
ਕੋਈ ਇਸ ਸੰਬੰਧੀ ਜਾਣੂ ਕਰਵਾਇਆ ਜੀ ਕਿਸੇ ਨੂੰ?
ਹਾਂਜੀ, ਮੇਰੀ ਪਟਵਾਰੀ ਸਾਹਿਬ ਨਾਲ ਗੱਲ ਹੋਈ ਹੈ, ਕਾਨੂੰਗੋ ਸਾਹਿਬ ਨਾਲ ਹੋਈ ਹੈ।
ਆਇਆ ਨਹੀਂ ਕੋਈ ਮਹਿਕਮੇ ਦਾ ਅਧਿਕਾਰੀ?
ਕੋਈ ਨਹੀਂ ਆਇਆ ਜੀ।
ਤੇ ਹੁਣ ਕੀ ਮੰਗ ਕੀ ਹੈ ਤੁਹਾਡੀ ਜੀ?
ਮੰਗ ਸਾਡੀ ਇਹੋ ਹੀ ਹੈ ਜੀ, ਸਾਨੂੰ ਵੱਧ ਤੋਂ ਵੱਧ ਸਰਕਾਰ ਵਾਲੇ ਪਾਸੋਂ ਮੁਆਵਜ਼ਾ ਮਿਲਣਾ ਚਾਹੀਦਾ। ਜ਼ਿਮੀਂਦਾਰ ਤਾਂ ਅੱਗੇ ਬੜਾ ਥੱਲੇ ਲੱਗਾ ਪਿਆ, ਜ਼ਿਮੀਂਦਾਰ ਦੇ ਅੱਗੇ ਪੱਲੇ ਕੱਖ ਨਹੀਂਗਾ। ਤੇ ਜਿਹੜੀ ਹੁਣ ਕਣਕ ਬਚੀ ਆ, ਇਹ ਵੱਧ ਤੋਂ ਵੱਧ ਆਪਣੇ ਖਾਣ ਪੀਣ ਜੋਗੀ ਕਣਕ ਬਚੀ ਆ।
ਕੀ ਨਾਂ ਭਾਜੀ ਆਪਣੇ?
ਮੇਰਾ ਨਾਮ ਹਰਦਿਆਲ ਸਿੰਘ ਹੈ ਜੀ।
ਕਿਹੜਾ ਪਿੰਡ?
ਪਿੰਡ ਘਰਿਆਲੀ ਦਾਸੂਵਾਲ।
ਕੀ ਮਸਲਾ ਕੀ ਹੈ ਜਿਹੜਾ ਇਕੱਤਰ ਹੋਏ?
ਮਸਲਾ ਇਹ ਨਾ ਜੀ, 15-20 ਮਿੰਟ ਪਹਿਲਾਂ ਗੜੇ ਮੀਂਹ ਪਿਆ, ਬਾਰਿਸ਼ ਹੋਈ, ਗੜੇ ਬਹੁਤ ਜ਼ਿਆਦਾ ਪਏ ਆ ਤੇ ਕਣਕਾਂ ਦਾ ਜਿਹੜਾ ਬਹੁਤ ਜ਼ਿਆਦਾ ਜਿਹੜਾ ਨੁਕਸਾਨ ਹੋਇਆ, ਤੁਸੀਂ ਵੇਖ ਸਕਦੇ ਸਾਰਾ ਮੇਰੇ ਖਿਆਲ 95% ਤੋਂ ਉੱਪਰ ਨੁਕਸਾਨ ਆ। ਸਾਡੇ 470 ਕਿੱਲੇ ਦੇ ਕਰੀਬ ਰਕਬਾ ਪਿੰਡ ਦਾ, ਤੇ ਅਜੇ ਸਾਰਿਆਂ ਨੇ ਕਣਕ ਵੱਢਣ ਵਾਲੀ, ਇੱਕ ਦੋ ਘਰਾਂ ਨੇ ਵੱਢੀ ਹੈ, ਇੱਕ ਦੋ ਘਰਾਂ ਨੂੰ ਛੱਡ ਕੇ ਸਾਰੀ ਕਣਕ ਖਲੋਤੀ ਹੈ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ।
ਪ੍ਰਸ਼ਾਸਨ ਨੂੰ ਜਾਣੂ ਕਰਵਾਇਆ?
ਪ੍ਰਸ਼ਾਸਨ ਨੂੰ ਜਾਣੂ ਕਰਾਇਆ, ਸਰਪੰਚ ਸਾਹਿਬ ਨਾਲ ਹੋਈ ਗੱਲ ਪਟਵਾਰੀ ਦੀ, ਕਾਨੂੰਗੋ ਸਾਹਿਬ ਦੀ।
ਕੀ ਆਂਦੇ ਨੇ?
ਉਹਨਾਂ ਦਿੱਤਾ ਭਰੋਸਾ, ਕਹਿੰਦੇ ਕੱਲ੍ਹ ਆਵਾਂਗੇ, ਅਗਲੀ ਗਰਦੌਰੀ ਕਰਾਂਗੇ।
ਹੋਰ ਕੀ ਮੰਗ ਕੀ ਹੈ ਤੁਹਾਡੀ?
ਮੰਗ ਇਹੋ ਹੀ, ਸਰਕਾਰ ਪਾਸੋਂ ਅਸੀਂ ਮੰਗ ਕਰਦੇ ਹਾਂ ਵੀ ਕਿਸਾਨਾਂ ਦੀ ਜਿਹੜੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਕਿਸਾਨ ਅੱਗੇ ਥੱਲੇ ਲੱਗੇ, ਇਹਨਾਂ ਦਾ ਲਿਮਟਾਂ ਲੁਮਟਾਂ ਨਹੀਂ ਤਰਨੀਆਂ ਇਹਨਾਂ ਦੀਆਂ। ਮਸਾਂ ਹੀ ਆ ਕਣਕ ਜਿਹੜੀ ਖਾਣ ਜੋਗੀ, ਕੋਈ ਕਿੱਲੇ ਦੇ ਵਿੱਚੋਂ ਵੱਡੀ ਗੱਲ 5 ਮਣ ਨਿਕਲ ਆਊਗੀ, ਇਹਦੇ ਘਰ ਜੋਗੇ ਦਾਣੇ ਵੀ ਨਹੀਂ ਨਿਕਲਣੇ ਇਹਨਾਂ ਦੇ, ਜਿੰਨਾ ਮੰਦਾ ਹਾਲ ਹੋਇਆ ਪਿਆ ਕਣਕ ਦਾ।
ਨਾ ਭਾਈ ਤੁਹਾਡਾ ਜੀ?
ਜਗੀਰ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਇਹੋ ਹੀ ਦਾਸੂਵਾਲ ਘਰਿਆਲੀ।
ਕੀ ਮਸਲਾ ਕੀ ਹੈ ਜਿਹੜਾ ਇਕੱਠੇ ਹੋਏ?
ਮਸਲਾ ਇਹ ਹੈ ਜੀ ਵੀ ਠੇਕੇ ਤੇ ਲੋਕਾਂ ਜ਼ਮੀਨਾਂ ਲਈਆਂ ਜ਼ਿਆਦੀਆਂ ਤੇ ਨੁਕਸਾਨ ਹੋ ਗਿਆ ਤੇ ਠੇਕੇ ਵੀ ਨਹੀਂ ਮੁੜਨੇ। ਤੇ ਠੇਕੇ ਵਾਲੇ ਤੇ ਮਰ ਪਏ, ਉਹਨਾਂ ਦੇ ਫਾਹ ਲੈਣ ਤਾਂ ਹੀ ਜਾਣਾ ਜੀ।
ਕਿੰਨੀ ਜ਼ਮੀਨ ਕਿੰਨੀ ਹੈ ਜੀ?
ਜ਼ਮੀਨ 400 ਕਿੰਨਾ ਜੀ?
470 ਕਿੱਲੇ।
ਤੇ ਤੁਹਾਡੀ ਕਿੰਨੀ ਜ਼ਮੀਨ ਇਹਦੇ ਵਿੱਚ?
ਸਾਡੀ 10 ਕਿੱਲੇ ਜੀ।
ਤੇ ਉਹਦਾ ਕੀ ਹਾਲ ਹੈ?
ਉਹਦਾ ਵੀ ਜੀ ਇਸ ਤਰ੍ਹਾਂ ਹੀ ਹੈ, ਕਿਤੇ ਥੋੜ੍ਹਾ ਬਹੁਤਾ ਘੱਟ ਹੈ, ਕਿਤੇ ਵੱਧ ਹੈ।
ਹੁਣ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਇਹ ਮੰਗ ਕੀਤੀ ਜਾਂਦੀ ਹੈ ਵੀ ਜੇ ਸਾਨੂੰ ਵੱਧ ਤੋਂ ਵੱਧ ਮੁਆਵਜ਼ਾ ਦਿੱਤਾ ਜਾਵੇ, ਠੀਕ ਆ, ਸਹਾਇਤਾ ਕੀਤੀ ਜਾਵੇ, ਹੋਏ ਨੁਕਸਾਨ ਦਾ, ਕੋਈ ਨਾ ਕੋਈ ਜੱਟਾਂ ਨੂੰ ਧਵਾਸ ਹੋ ਜੇ।
ਕੀ ਨਾਂ ਭਾਜੀ ਆਪਣਾ ਜੀ?
ਬਖਸ਼ੀਸ਼ ਸਿੰਘ।
ਕੀ ਮਸਲਾ ਜਿਹੜਾ ਇਕੱਠੇ ਹੋਏ?
ਮਸਲਾ ਇਹੋ ਹੀ ਹੈ ਜੀ, ਜਿਹੜੀ ਨੁਕਸਾਨ ਹੋਇਆ ਬਹੁਤ ਜ਼ਿਆਦਾ, ਤੁਹਾਨੂੰ ਵੇਖਿਆ ਹੀ ਆ ਤੁਸੀਂ ਵੀ।
ਤੁਹਾਨੂੰ ਆਹ ਵੇਖ ਸਕਦੇ ਕਿੰਨਾ ਨੁਕਸਾਨ ਹੋਇਆ। ਤੇ ਪੈਲੀਆਂ ਨਾਲ ਜੀ ਠੇਕੇ ਤੇ ਲਈਆਂ, ਠੇਕੇ ਤੇ ਲੈ ਕੇ ਤੇ ਅਸੀਂ ਗੁਜ਼ਾਰਾ ਕਰਨ ਡਏ ਆ ਆਪਦਾ। ਤੇ ਅਸੀਂ ਨੇ ਜਿਹੜਾ ਜੋ ਕੁਝ ਹੈਗਾ ਨੁਕਸਾਨ ਹੋਇਆ, ਸਾਨੂੰ ਇਹਦਾ ਨਾ ਕੀ ਦਿੱਤਾ ਜਾਵੇ ਥੋੜਾ ਬਹੁਤਾ ਜੋ ਵੀ ਹੁੰਦਾ।
ਕਿੰਨੀ ਪੈਲੀ ਠੇਕੇ ਤੇ ਤੁਹਾਡੇ ਕੋਲ?
ਮੇਰੇ ਕੋਲ ਭਾਈ 8 ਕਿੱਲੇ ਮੇਰੇ ਕੋਲ ਪੈਲੀ ਠੇਕੇ, 10 ਮੇਰੇ ਕੋਲ ਆਪਦੀ ਆ।
ਤੇ ਉਹਨਾਂ ਦਾ ਕਿੰਨਾ ਨੁਕਸਾਨ?
ਉਹਨਾਂ ਦਾ ਵੀ ਇੰਨਾ ਹੀ ਨੁਕਸਾਨ ਹੋਇਆ।
ਤੇ ਕਿੰਨੇ ਪਰਸੈਂਟ ਤੁਹਾਡਾ ਗਿਰਾ ਦਾ ਜਿਹੜਾ ਝਾੜ ਘਟੇਗਾ ਹੁਣ?
75% ਨੁਕਸਾਨ ਹੋਇਆ, 75।
ਝਾੜ ਤੇ ਜੀ ਬਹੁਤ।
ਤੇ ਹੁਣ ਮੰਗ ਕੀ ਕਰਦੇ ਤੇ ਪ੍ਰਸ਼ਾਸਨ ਤੋਂ?
ਅਸੀਂ ਇਹੋ ਆਨੇ ਕੁਛ ਨਾ ਕੁਛ ਸਾਨੂੰ ਦਿੱਤਾ ਜਾਵੇ। ਸਾਡਾ ਤਾਂ ਨਾ ਕਿ ਆਪਣੇ ਨਾ ਕਿ ਆ ਨਾ ਕਿ ਦੂਜੇ ਤਾਂ ਲਿਮਟਾਂ ਵੀ ਨਹੀਂ ਤਰਨੀਆਂ, ਇੰਡੀਆ ਦੀਆਂ ਲਿਮਟਾਂ ਜਿਹੜੀਆਂ ਉਹ ਵੀ ਨਹੀਂ ਸਾਡੀਆਂ ਤੇ ਘੁੰਮਣੀਆਂ ਮੁੜ ਕੇ।
ਕਿੰਨਾ ਕੁ ਚਿਰ ਹੋਈ ਹੈ ਗੜੇਮਾਰੀ ਇਹ?
ਨਾਲੇ ਗੜੇਮਾਰੀ 10 10 ਮਿੰਟ ਹੋਈ ਹੈ।